ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਾਂ ਕਵਰ ਕਰਦੇ ਪਏ ਪਿੰਡ ਝਾੜੋ, ਜ਼ਿਲ੍ਹਾ ਸੰਗਰੂਰ ਪੈ ਜਾਂਦਾ। ਵੀਰ ਦਾ ਮੋਬਾਈਲ ਨੰਬਰ ਆ 62399 67858, 62399 67858, ਪਿੰਡ ਝਾੜੋ, ਜ਼ਿਲ੍ਹਾ ਸੰਗਰੂਰ ਪੈ ਜਾਂਦਾ। ਖੀਰੀ ਬੱਚੀ ਆ, ਪਹਿਲਾ ਸੂਆ, ਪਲੂਣ ਸੂਈ ਹੋਈ ਆ, ਪਿੱਛੇ ਇਹਦੇ ਹੈਗਾ ਬੱਚਾ। ਅੱਜ 16 ਲੀਟਰ ਦੁੱਧ ਨੈਟ ਬਿਲਕੁਲ ਚੋਣ ਦਾ ਹਾਜ਼ਰ ਆ। ਦੰਦੋਂ ਵੀਰ ਕਹਿੰਦਾ ਬਿਲਕੁਲ ਖੀਰੀ ਆ। ਜਾ ਕੇ ਤੁਸੀਂ ਤਸੱਲੀ ਕਰਨਾ ਤੁਹਾਡਾ ਫਰਜ਼ ਆ, ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਕੋਲੇ ਜਾ ਕੇ ਨਿਰਖ ਪਰਖ ਕਰਕੇ ਤੁਸੀਂ ਖਰੀਦਦਾਰੀ ਕਰਿਓ। ਸੋ WhatsApp ਰਾਹੀਂ ਆਪਾਂ ਵੀਡੀਓ ਕਵਰ ਕਰਦੇ ਪਏ। ਪਹਿਲਾ ਸੂਆ, ਪਲੂਣ, ਮੂੰਹੋਂ ਖੀਰੀ, ਸੂਈ ਸਵਾਈ, ਮਗਰ ਬੱਚਾ ਤੇ 16 ਲੀਟਰ ਦੁੱਧ ਨੈਟ ਚੋਣ ਵਾਲਾ ਹਾਜ਼ਰ ਆ। 8 ਲੀਟਰ ਪਰ ਟਾਈਮ ਦਾ ਵੀਰ ਕਹਿੰਦਾ ਦੁੱਧ ਚੋ ਕੇ ਦੇਵਾਂਗੇ। ਤੇ ਸੂਈ ਨੂੰ ਲਗਭਗ ਹੋ ਚੁੱਕਿਆ, ਇਹਨੂੰ ਵੀਰ ਨੇ ਦੱਸਿਆ ਕਿ 22 ਦਿਨ, 20 ਤੋਂ 22 ਦਿਨ ਹੋ ਚੁੱਕਿਆ ਸੂਈ ਨੂੰ। ਮੂੰਹ ਮੱਥਾ ਦੇਖੋ, ਜਿੰਦ ਜਾਨ ਉਹ ਦੇਖੋ, ਮਗਰ ਬੱਚਾ ਇਹਦੇ, 20 ਕੁ ਦਿਨ ਦਾ ਬੱਚਾ ਵਿਸੇ। ਤੇ ਮੁੱਲ ਵੀਰ ਕਹਿੰਦਾ ਦੇ ਲੈਣ ਜਿਹੜਾ 55,000, ਇਹਦੇ ਵਿੱਚੋਂ ਮਾਨਤਾਨ ਕਹਿੰਦਾ ਹਾਂ ਨਾ 52,000 ਦੀ ਬੱਚੀ ਵੀਰ ਕਹਿੰਦਾ ਆਪਾਂ ਦੇ ਦਾਂਗੇ। 55,000 ਚੋਂ ਮਾਨਤਾਨ ਕਰਕੇ 52,000 ਦੇਣ ਲੈਣ ਵਾਲਾ। ਮੂੰਹੋਂ ਖੀਰੀ, ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ ਸੋਹਣਾ, ਕੋਲ ਜਾ ਕੇ ਤਸੱਲੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।